ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਹੈ, ਦਵਾਈਆਂ ਖਾ ਰਹੇ ਹੈ, ਠੀਕ ਨਹੀਂ ਹੋ ਰਹੇ, ਹੋਰ ਸਰੀਰ ਨੂੰ ਖਰਾਬ ਕਰ ਰਹੇ ਹੈ, ਅੱਕ ਤੇ ਥੱਕ ਚੁੱਕੇ ਹੈ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਨਬਜ਼ ਦਿਖਾ ਕੇ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ। ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਤਹਿਸੀਲ ਲਹਿਰਾ ਗਾਗਾ ਅਤੇ ਨੇੜੇ ਸ਼ਹਿਰ ਬੁਢਲਾਡਾ, ਸੁਨਾਮ, ਬਰੇਟਾ, ਇਹ ਨੇੜੇ ਸ਼ਹਿਰ ਪੈਂਦੇ। ਹਰ ਐਤਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਦੂਸਰੇ ਨੰਬਰ 'ਤੇ ਇੱਕ ਅੰਮ੍ਰਿਤਪਾਲ ਨਾਂ ਦਾ ਲੜਕਾ ਸਾਡੇ ਦਵਾਖਾਨੇ ਨੂੰ ਜਾਂ ਮੈਨੂੰ ਬਦਨਾਮ ਕਰਨ ਵਾਸਤੇ ਕਾਫੀ ਵੀਡੀਓ YouTube 'ਤੇ ਉਹਨੇ ਗਲਤ ਪਾਈਆਂ ਹੋਈਆਂ ਨੇ, ਕਾਫੀ ਦੋਸ਼ ਲਾਉਂਦਾ ਉਹ। ਉਹਦੀਆਂ ਸਾਰੀਆਂ ਵੀਡੀਓ ਦਾ, ਉਹਦੇ ਸਾਰੇ ਦੋਸ਼ਾਂ ਦਾ ਮਾਣਯੋਗ ਐਸ ਐਸ ਪੀ ਸੰਗਰੂਰ, ਮਾਣਯੋਗ ਆਈ ਜੀ ਪਟਿਆਲਾ, ਮਾਣਯੋਗ ਡੀ ਐਸ ਪੀ ਲਹਿਰਾ, ਸਿਹਤ ਵਿਭਾਗ, ਡਰੱਗ ਇੰਸਪੈਕਟਰ, ਸਾਰਿਆਂ ਵੱਲੋਂ ਪੂਰੀ ਤਰ੍ਹਾਂ ਬਰੀਕੀ ਦੇ ਨਾਲ ਜਾਂਚ ਕਰਕੇ ਸਾਨੂੰ ਨਿਰਦੋਸ਼ ਠਹਿਰਾਇਆ, ਉਹ ਬੰਦੇ ਨੂੰ ਗਲਤ। ਅਤੇ ਉਸੇ ਆਪਾਂ ਆਰ ਟੀ ਆਈ ਦੇ ਤਹਿਤ ਇਸੇ ਬੰਦੇ ਅੰਮ੍ਰਿਤਪਾਲ 'ਤੇ ਮਾਣਯੋਗ ਮੂਣਕ ਕੋਰਟ ਦੇ ਵਿੱਚ ਮੁਕੱਦਮਾ ਦਾਇਰ ਕੀਤਾ ਸੀ ਮਾਣਹਾਨੀ ਦਾ। ਆਪਣੇ ਮੁਕੱਦਮੇ ਨੂੰ ਸਵੀਕਾਰ ਕਰਦਿਆਂ ਹੋਇਆਂ ਮੂਣਕ ਅਦਾਲਤ ਵੱਲੋਂ ਇਸ ਬੰਦੇ ਤੇ ਇਹਦੇ ਪੰਜ ਸਾਥੀਆਂ ਤੇ ਮਾਣਹਾਨੀ ਦਾ ਤੇ ਤਿੰਨ ਸੌ ਤਰਾਸੀ ਦਾ ਪਰਚਾ ਕੀਤਾ ਗਿਆ, ਕੱਟਿਆ ਗਿਆ। ਉਹਦੀਆਂ ਜ਼ਮਾਨਤਾਂ ਨੇ ਜਿਹੜੀਆਂ ਸੰਗਰੂਰ ਅਦਾਲਤ ਵੱਲੋਂ ਲਈਆਂ ਗਈਆਂ ਨੇ ਇਹਦੀਆਂ, ਅੰਮ੍ਰਿਤਪਾਲ ਦੀਆਂ, ਅਤੇ ਇਸ ਬੰਦੇ ਨੂੰ ਆਪਣੇ ਕੀਤੇ ਹੋਏ ਦੀ ਸਜ਼ਾ ਮਿਲ ਰਹੀ ਹੈ। ਬਾਕੀ ਇਹਦੇ ਨਾਲ ਦੇ ਡਸਕੇ ਪਿੰਡ 'ਚ ਵੀ ਨੇ ਐਵੇਂ ਦੀ ਮਾੜੀ ਸੋਚ ਵਾਲੇ, ਜਿਹੜੇ ਐਤਵਾਰ ਨੂੰ ਮਰੀਜ਼ਾਂ ਨੂੰ ਕਹਿ ਦਿੰਦੇ ਆ ਕਈ ਵਾਰੀ ਵੀ ਉੱਥੇ ਨਾ ਜਾਓ, ਉੱਥੇ ਦਵਾਈ ਗਲਤ ਦਿੰਦੇ ਆ। ਬਲਕਿ ਇੱਕ ਅਲਰਜੀ ਹੈ, ਇੱਕ ਅੰਦਰੋਂ ਸਾੜ ਹੈ ਕਿ ਚੜ੍ਹਾਈ ਕਿਉਂ ਹੋ ਰਹੀ ਹੈ। ਬਸ ਇਹੋ ਜਿਹੇ ਬੰਦਿਆਂ ਤੋਂ ਜ਼ਰੂਰ ਬਚ ਕੇ, ਕਿਉਂਕਿ ਹਰ ਇੱਕ ਪਿੰਡ 'ਚ ਲਾਗ ਡਾਟ ਵਾਲੇ ਹੁੰਦੇ ਆ, ਉਹ ਲੱਤਾਂ ਖਿੱਚਣ ਵਾਲੇ, ਉਹੋ ਜਿਹਿਆਂ ਤੋਂ ਜ਼ਰੂਰ ਸੁਚੇਤ ਰਿਹਾ ਕਰੋ। ਬਾਕੀ ਅੱਜ ਜਿਸ ਵਿਸ਼ੇ ਦੇ ਸੰਬੰਧ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਦਿਲ ਨੂੰ ਤੰਦਰੁਸਤ ਕਿਵੇਂ ਰੱਖਿਆ ਜਾਵੇ? ਦਿਲ ਸਾਡੇ ਸਰੀਰ ਦੀ ਥੰਮੀ ਹੈ। ਮੈਂ ਜ਼ਿਆਦਾ ਗੱਲਾਂ ਨਹੀਂ ਕਹਿੰਦਾ ਹੁੰਦਾ, ਜ਼ਿਆਦਾ ਕੋਈ ਚੀਜ਼ਾਂ ਨਾ ਕਵਾਂ। ਦਿਲ ਸਾਡੇ ਸਰੀਰ ਦੀ ਇੱਕ ਥੰਮੀ ਹੈ, ਦਿਲ ਨਾਲ ਹੀ ਸਾਰਾ ਸਰੀਰ ਹੈ, ਹੈ ਨਾ ਜੀ? ਤਾਂ ਇਹਦੀ ਦੇਖ ਰੇਖ ਇਹ ਸਹੀ ਕਿਵੇਂ ਰੱਖੀਏ, ਇਹ 'ਚ ਕੋਈ ਫਲਟ ਨਾ ਪਵੇ, ਕਦੇ ਜ਼ਿੰਦਗੀ 'ਚ ਹਾਰਟ ਅਟੈਕ ਨਾ ਆਵੇ, ਕਦੇ ਦਿਲ ਦਾ ਕੋਈ ਰੋਗ ਨਾ ਆਵੇ, ਖੂਨ ਨਾ ਗਾੜਾ ਹੋਵੇ, ਨਸਾਂ ਬਹੁਤ ਬਰੀਕ ਨੇ ਇਹਦੀਆਂ। ਇਹਨੂੰ ਤੰਦਰੁਸਤ ਕਿਵੇਂ ਰੱਖੀਏ? ਇਹ ਤੰਦਰੁਸਤ ਹੈ ਤੇ ਸਰੀਰ ਤੰਦਰੁਸਤ ਹੈ। ਸਾਡੇ ਸਰੀਰ ਦਾ ਸਾਰਾ ਇੰਜਣ ਇਹੀ ਹੈ। ਤਾਂ ਇਹਨੂੰ ਕਿਵੇਂ ਸਹੀ ਰੱਖੀਏ, ਸਾਫ਼ ਕਿਵੇਂ ਰਵੇ, ਤੰਦਰੁਸਤ ਕਿਵੇਂ ਰਵੇ, ਉਹਦੇ ਵਾਸਤੇ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਨੁਕਤਾ। ਜ਼ਿੰਦਗੀ 'ਚ ਕਦੇ ਤੁਹਾਨੂੰ ਹਾਰਟ ਅਟੈਕ ਨਹੀਂ ਆਏਗਾ, ਦਿਲ ਦਾ ਕੋਈ ਰੋਗ ਨਹੀਂ ਆਏਗਾ, ਦਿਲ ਦੀ ਕੋਈ ਬਿਮਾਰੀ ਨਹੀਂ ਆਏਗੀ। ਉਹਦੇ ਵਾਸਤੇ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਨੁਕਤਾ ਤੁਹਾਡੀ ਝੋਲੀ ਦੇ ਵਿੱਚ ਪਾਉਣ ਵਾਸਤੇ ਆਇਆ ਮੈਂ। ਉਹ ਨੋਟ ਕਰ ਲਓ ਤੁਸੀਂ। ਜਿਹੜੀਆਂ ਚੀਜ਼ਾਂ ਨੇ ਇਹਨੂੰ ਤੰਦਰੁਸਤ ਰੱਖਣ ਵਾਸਤੇ, ਖਾਣ ਪੀਣ ਦੇ ਵਿੱਚ ਜ਼ਿਆਦਾ ਚਿਕਨਾਹਟ ਵਾਲੀਆਂ ਚੀਜ਼ਾਂ ਨਾ ਖਾਓ, ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ ਨਾ ਖਾਓ। ਸ਼ੁੱਧ ਤੇਲ ਘਰ ਦਾ, ਸਰ੍ਹੋਂ ਦਾ, ਮੂੰਗਫਲੀ ਦਾ ਜਾਂ ਤਿਲਾਂ ਦਾ ਜਾਂ ਸੂਰਜਮੁਖੀ ਦਾ ਜਾਂ ਜੈਤੂਨ ਦਾ, ਇਹ ਤੇਲ ਵਰਤੋ। ਖੇਡਾਂ ਦਾ ਵੱਲ ਧਿਆਨ ਦਿਓ, ਸੈਰ ਕਰੋ ਸਵੇਰ ਦੀ, ਚੁਸਤੀ ਫੁਸਤੀ ਸਰੀਰ ਨੂੰ ਕਸਰਤ ਕਰਿਆ ਕਰੋ। ਇਹ ਚੀਜ਼ਾਂ ਜ਼ਰੂਰੀ ਨੇ ਦਿਲ ਵਾਸਤੇ। ਸਵੇਰੇ ਉੱਠ ਕੇ ਪਾਣੀ ਪੀਓ ਜ਼ਿਆਦਾ, ਖਾਲੀ ਪੇਟ ਊਸ਼ਾ ਪਾਨ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਕਰੋ, ਲੀਟਰ ਪਾਣੀ ਦਾ ਪੀਓ ਸਵੇਰੇ ਉੱਠਣ ਸਾਰ। ਹੋਰ ਵੀ ਕੁਛ ਵੀ ਖਾਓ ਪੀਓ ਨਾ, ਪਾਣੀ ਪੀਓ ਉੱਠਣ ਸਾਰ, ਇਹ ਜ਼ਰੂਰੀ ਹੈ। ਅਤੇ ਸਾਰਿਆਂ ਨਾਲੋਂ ਵਧੀਆ ਜਿਹੜਾ ਨੁਕਤਾ ਤੁਹਾਡੀ ਝੋਲੀ 'ਚ ਪਾਉਣ ਲੱਗਿਆ, ਹਰ ਸਾਲ 'ਚ ਇੱਕ ਮਹੀਨਾ ਜ਼ਰੂਰ ਖਾ ਲਿਆ ਕਰੋ, ਤਾਂ ਜੋ ਕਿਉਂਕਿ ਇੰਜਣ ਹੈ, ਇਹਦੀ ਵੀ ਸਰਵਿਸ ਜ਼ਰੂਰੀ ਹੈ। ਤਾਂ ਉਹਦੇ ਵਾਸਤੇ ਜਿਹੜੀਆਂ ਤੁਸੀਂ ਚੀਜ਼ਾਂ ਲੈਣੀਆਂ, ਤਵਾਸ਼ੀਰ ਵਧੀਆ ਪੰਸਾਰੀਆਂ ਤੋਂ ਲੈਣੀ ਹੈ ਪੰਜਾਹ ਗ੍ਰਾਮ, ਸੁੱਕੇ ਆਮਲੇ ਪੰਜਾਹ ਗ੍ਰਾਮ, ਮਗਜ ਧਨੀਆ ਪੰਜਾਹ ਗ੍ਰਾਮ, ਪਰਵਾਲ ਪਿਸ਼ਟੀ ਜਾਂ ਪਰਵਾਲ ਭਸਮ ਇਹ ਦਸ ਗ੍ਰਾਮ ਲੈਣੀ ਹੈ, ਗਲੋਏ ਭਸਮ ਜਾਂ ਗਲੋਏ ਸੱਤ ਇਹ ਵੀ ਤੁਸੀਂ ਦਸ ਗ੍ਰਾਮ ਲੈਣਾ, ਮੋਤੀ ਭਸਮ ਪੰਜ ਗ੍ਰਾਮ ਲੈਣੀ ਹੈ, ਲੋਹਾ ਭਸਮ ਦਸ ਗ੍ਰਾਮ ਲੈਣੀ ਹੈ, ਚਾਂਦੀ ਭਸਮ ਇੱਕ ਗ੍ਰਾਮ ਲੈਣੀ ਹੈ ਅਤੇ ਸੋਨਾ ਭਸਮ ਇੱਕ ਗ੍ਰਾਮ ਲੈਣੀ ਹੈ। ਮਕਰ ਧਵਜ ਭਸਮ ਹੈ ਜਿਹੜੀ, ਉਹ ਲੈਣੀ ਹੈ ਤੁਸੀਂ ਪੰਜ ਗ੍ਰਾਮ ਅਤੇ ਅਸ਼ਵਗੰਧਾ ਜਿਹੜੀ ਇਹ ਲੈਣੀ ਹੈ ਤੁਸੀਂ ਪੰਜਾਹ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਪੀਸਣ ਵਾਲੀਆਂ ਨੂੰ ਪੀਸ ਕੇ ਬਾਕੀ ਨੂੰ ਮਿਕਸ ਮਿਕਸ ਕਰਕੇ ਚੰਗੀ ਤਰ੍ਹਾਂ ਅੱਧਾ ਚਮਚ ਦਵਾਈ ਸਵੇਰੇ ਖਾਲੀ ਪੇਟ ਲੈਣੀ ਹੈ ਅਤੇ ਅੱਧਾ ਚਮਚ ਦਵਾਈ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਲੈਣੀ ਹੈਗੀ ਹੈ। ਅਰਜਨ ਦੇ ਕਾੜ੍ਹੇ ਨਾਲ, ਅਰਜਨ ਦੀ ਛਾਲ ਪੀਸੀ ਹੋਈ ਪੰਸਾਰੀਆਂ ਤੋਂ ਮਿਲ ਜਾਂਦੀ ਹੈ। ਇੱਕ ਚਮਚਾ ਅਰਜਨ ਦੀ ਛਾਲ ਦੋ ਗਲਾਸ ਪਾਣੀ 'ਚ ਪਾ ਕੇ ਉਬਾਲਣੀ ਹੈ। ਜਦੋਂ ਇੱਕ ਗਲਾਸ ਰਹਿ ਗਿਆ, ਉਹਨੂੰ ਪੁਣ ਕੇ ਉਹਦੇ ਨਾਲ ਇਹ ਦਵਾਈ ਦਾ ਅੱਧਾ ਚਮਚ ਸਵੇਰੇ ਖਾਲੀ ਪੇਟ, ਅੱਧਾ ਚਮਚ ਸ਼ਾਮ ਨੂੰ ਰੋਟੀ ਤੋਂ ਦੋ ਘੰਟੇ ਪਹਿਲਾਂ। ਸਾਲ 'ਚ ਇੱਕ ਮਹੀਨਾ ਇਹ ਨੁਕਤਾ ਵਰਤਣਾ।
ਉਹ ਤੋਂ ਬਾਅਦ ਪੂਰਾ ਸਾਲ ਲੋੜ ਨਹੀਂ। ਮੈਂ ਗਰੰਟੀ ਨਾਲ, ਦਾਅਵੇ ਨਾਲ, ਸਟਾਂਪ ਪੇਪਰ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ, ਕਦੇ ਜ਼ਿੰਦਗੀ 'ਚ ਕੋਈ ਦਿਲ ਦਾ ਰੋਗ, ਨਸਾਂ ਦਾ ਰੋਗ, ਹਾਰਟ ਅਟੈਕ ਨੇੜੇ ਵੀ ਨਹੀਂ ਤੁਹਾਡੇ ਆਏਗਾ। ਸਰੀਰ ਤੰਦਰੁਸਤ, ਚੁਸਤੀ ਫੁਸਤੀ 'ਚ ਰਹੇਗਾ। ਇਹ ਵਰਤੋ, ਹੋਰਾਂ ਨੂੰ ਅੱਗੇ ਦੱਸੋ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਬਾਕੀ ਜਿਨ੍ਹਾਂ ਨੇ ਮੈਨੂੰ ਮਿਲਣਾ, ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਨਬਜ਼ ਦਿਖਾ ਕੇ ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹਰ ਐਤਵਾਰ। ਸੋ ਬਾਕੀ ਤੁਹਾਡਾ ਸਭ ਦਾ ਧੰਨਵਾਦ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।